ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਚੋਣ ਅਖਾੜਾ ਜਿੱਥੇ ਭਖਿਆ ਹੋਇਆ, ਤਾਂ ਹਰ ਇੱਕ ਪਾਰਟੀ ਔਰ ਉਹਨਾਂ ਦੇ ਉਮੀਦਵਾਰ ਵੀ ਪੱਬਾਂ ਭਾਰ ਨਜ਼ਰ ਆ ਰਹੇ ਨੇ। ਪੰਥਕ ਹਲਕੇ ਦੀਆਂ ਵੀ ਗੱਲਾਂ ਹੋ ਰਹੀਆਂ ਨੇ ਔਰ ਪੰਜ ਕੋਣੇ ਮੁਕਾਬਲੇ ਦਾ ਵੀ ਜ਼ਿਕਰ ਇਸ ਜਿਮਨੀ ਚੋਣ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਇਸ ਵੇਲੇ ਅਸੀਂ ਤਰਨਤਾਰਨ ਦੀ ਗਾਂਧੀ ਪਾਰਕ ਦੇ ਵਿੱਚ ਆ, ਜਿੱਥੇ ਤਮਾਮ ਸਿਆਸੀ ਦਲ ਜਿਹੜੇ ਨੇ ਉਹਨਾਂ ਦੇ ਨੁਮਾਇੰਦੇ ਵੀ ਸਾਡੇ ਨਾਲ ਹੋਣਗੇ ਔਰ ਤਰਨਤਾਰਨ ਦੇ ਉਹ ਵੋਟਰ ਜਿਨ੍ਹਾਂ ਨੇ ਫੈਸਲਾ ਕਰਨਾ ਕਿ ਆਖਿਰਕਾਰ ਤਰਨਤਾਰਨ ਤੋਂ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਿਸ ਨੂੰ ਦੇਣੀ ਹੈ। ਸ਼ੁਰੂਆਤ ਕਰਦੇ ਹਾਂ ਸੱਤਾ ਧਿਰ ਤੋਂ, ਕਿਉਂਕਿ ਸੱਤਾ ਧਿਰ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਸਰਕਾਰ ਤੁਹਾਡੀ ਹੈ, ਜਿਮਨੀ ਚੋਣ ਨੂੰ ਲੈ ਕੇ ਇੱਕ ਇਹ ਵੀ ਧਾਰਨਾ ਹੈ ਕਿ ਜਿਹਦੀ ਸਰਕਾਰ ਹੁੰਦੀ ਹੈ ਉਹਦੀ ਜਿਮਨੀ ਚੋਣ ਹੁੰਦੀ ਹੈ, ਪਰ ਗੱਲ ਇੱਥੇ ਮੁੱਦਿਆਂ ਦੀ ਵੀ ਹੋ ਰਹੀ ਹੈ, ਪੰਥਕ ਹਲਕੇ ਦੀ ਵੀ ਹੋ ਰਹੀ ਹੈ। ਤੁਸੀਂ ਕਿੱਦਾਂ ਦੇਖ ਰਹੇ ਹੋ ਚੋਣ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਜਿਮਨੀ ਚੋਣ ਦੀ ਜਿਹੜੀ ਗੱਲ ਕੀਤੀ, ਹਮੇਸ਼ਾ ਜਦੋਂ ਵੀ ਸੀਟ ਖਾਲੀ ਹੋਵੇ ਜਿਮਨੀ ਚੋਣ ਤੇ ਹੁੰਦੀ ਆ, ਪਰ ਸਾਡੇ ਆਮ ਆਦਮੀ ਪਾਰਟੀ ਦਾ ਇਤਿਹਾਸ ਆ ਵੀ ਜਿੰਨੀ ਸੰਗਠਨ ਦੇ ਨਾਲ ਸਾਡੀ ਇਲੈਕਸ਼ਨ ਅਸੀਂ ਲੜਦੇ ਹੀ, ਸਾਡੀ ਆਮ ਆਦਮੀ ਪਾਰਟੀ ਜਿੱਡੇ ਇਕਜੁੱਟ ਹੋ ਕੇ ਅਸੀਂ ਲੜਦੇ ਆ, ਸਾਡਾ ਇਹੋ ਜਿਹੀ ਕ੍ਰੈਡੀਬਿਲਟੀ ਬਣ ਚੁੱਕੀ ਆ ਵੀ ਸਾਡੀਆਂ ਆਮ ਆਦਮੀ ਚੋਣਾਂ ਜਿੱਤਣ ਕਰਕੇ ਹੀ ਅਸੀਂ 2027 ਦੇ ਵਿੱਚ ਜਿੱਤਾਂਗੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੀ ਇਲੈਕਸ਼ਨ ਜਦੋਂ ਵੀ ਜਿਹੜੀ ਵੀ ਜਿਮਨੀ ਚੋਣ ਅਸੀਂ ਜਿੱਤੀ ਆ, ਲੜੀ ਆ, ਅਸੀਂ ਇੱਕ ਸੁਰ ਹੋ ਕੇ ਜਿੱਤਦੇ ਆ। ਸਾਡੇ ਸੈਂਕੜੇ ਹਜ਼ਾਰਾਂ ਐਮਐਲਏ, ਵਰਕਰ ਸਾਹਿਬਾਨ ਸਾਰੇ ਟੋਟਲੀ ਪੂਰੀ ਤਰ੍ਹਾਂ ਪਾਰਟੀ ਦੇ ਨਾਲ ਖੜੇ।
ਚਲੋ ਮੈਂ ਮੁੱਦਿਆਂ ਤੇ ਵੀ ਆਉਂਗਾ। ਸਭ ਤੋਂ ਪਹਿਲਾਂ ਜਿਹੜੀ ਸੱਤਾ ਦੇ ਵਿੱਚ ਪੰਜਾਬ 'ਚ ਇਹਨਾਂ ਦੀ ਸਰਕਾਰ ਹੈ, ਕੇਂਦਰ 'ਚ ਤੁਹਾਡੀ ਸਰਕਾਰ ਹੈ, bjp ਪਿਛਲੀ ਵਾਰ ਜਦੋਂ ਚੋਣਾਂ ਸੀ ਕਿਸਾਨ ਅੰਦੋਲਨ ਕਰਕੇ ਪਿੰਡਾਂ ਦੇ ਵਿੱਚ bjp ਨੂੰ ਵੜਨ ਨਹੀਂ ਦਿੱਤਾ ਗਿਆ। ਔਰ ਜੇਕਰ ਮੈਂ ਲੋਕ ਸਭਾ ਦੀ ਗੱਲ ਕਰਾਂ ਤਾਂ ਅੰਮ੍ਰਿਤਪਾਲ ਸਿੰਘ ਜੋ ਜੇਲ੍ਹ ਦੇ ਵਿੱਚ ਹੈ, ਉਹ ਵੱਡੇ ਮਾਰਜਨ ਦੇ ਨਾਲ ਜਿੱਤਦੇ ਆ। ਇਸ ਚੋਣ ਨੂੰ bjp ਕਿਸ ਤਰੀਕੇ ਦੇ ਨਾਲ ਲੜ ਰਹੀ ਹੈ?
ਦੇਖੋ, ਭਾਰਤੀ ਜਨਤਾ ਪਾਰਟੀ ਇਲੈਕਸ਼ਨ ਆਪਣੇ ਪੂਰੇ ਦਮਖਮ ਨਾਲ ਲੜ ਰਹੀ ਹੈ ਔਰ ਆਉਣ ਵਾਲੇ 27 ਦੇ ਵਿੱਚ ਵੀ ਅਸੀਂ 117 ਸੀਟਾਂ ਤੇ ਲੜਾਂਗੇ। ਉਹ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਬੜੀ ਮਾੜੀ ਹੈ ਔਰ ਨਾਲ ਦੀ ਨਾਲ ਇਹ ਵਿਕਾਸ ਵਾਲਾ ਤਾਂ ਆਪਾਂ ਦੇਣੇ ਆ। ਉਹ ਉਸ ਦਿਨ ਵੀ ਕਿਹਾ ਸੀ ਵੀ ਝੋਨੇ ਵਾਲਾ ਪਿੰਡ ਪਰਾਲੀ ਤੋਂ ਪਤਾ ਲੱਗ ਜਾਂਦਾ। ਜਿਹੜੇ ਵਿਧਾਇਕ ਵਿਚਾਰੇ ਉਹਨਾਂ ਦੇ ਦੁਨੀਆ 'ਚ ਨਹੀਂ ਰਹੇ, ਉਹਨਾਂ ਦੇ ਦਫ਼ਤਰ ਨੂੰ ਜਾਂਦੀ ਸੜਕ 3.5 ਸਾਲ ਨਹੀਂ ਬਣੀ ਤੇ ਬਾਕੀ ਲਾਅ ਐਂਡ ਆਰਡਰ ਔਰ ਨਸ਼ਾ ਇਹਦੇ ਉੱਪਰ ਤਾਂ ਜੱਗ ਜ਼ਾਹਰ ਹੈਗਾ।
ਬਿਲਕੁਲ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ
ਤੇ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹਨਾਂ ਨੂੰ ਇਹਨਾਂ ਦਾ ਜਵਾਬ ਵੀ ਦੇਣਾ ਹੋਏਗਾ ਔਰ ਇਹਨਾਂ ਨੇ ਬੜੇ ਦਮਖਮ ਦੇ ਨਾਲ ਕਿਹਾ ਸੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਹੁਣ ਤਾਂ ਗੰਧਲਾ ਪੰਜਾਬ ਬਣ ਗਿਆ।
ਬਿਲਕੁਲ, ਸੱਤਾ ਧਿਰ ਦੇ ਕੋਲੋਂ ਜਵਾਬ ਲਵਾਂਗੇ। ਹੁਣ congress ਦੀ ਵਾਰੀ ਹੈ। congress ਇਸ ਸੀਟ ਤੋਂ ਪਹਿਲਾਂ ਜਿੱਤਦੀ ਵੀ ਰਹੀ ਹੈ, ਪਰ ਇਸ ਵਾਰੀ ਕਿਉਂਕਿ ਬਿਲਕੁਲ ਸਮੀਕਰਨ ਵੱਖਰੇ ਨੇ, ਪਹਿਲਾਂ ਦੋ ਜਾਂ ਤਿੰਨ ਪਾਰਟੀਆਂ 'ਚ ਮੁਕਾਬਲਾ ਦੇਖਿਆ ਜਾਂਦਾ ਸੀ, ਇਸ ਵਾਰ ਪਹਿਲੀ ਵਾਰ ਇਹ ਚਰਚਾ ਕਿ ਪੰਜ ਕੋਣਾ ਮੁਕਾਬਲਾ ਹੈ ਔਰ ਪੰਥਕ ਸੀਟ ਹੋਣ ਕਰਕੇ ਜਿਹੜੀਆਂ ਹੋਰ ਧਿਰਾਂ ਨੇ, ਜਿਹੜੀਆਂ ਹਾਲੇ ਸਿਆਸਤ 'ਚ ਨਵੀਆਂ ਆਈਆਂ ਨੇ, ਉਹਨਾਂ ਦੀ ਚਰਚਾ ਬਹੁਤ ਜ਼ਿਆਦਾ ਹੈ।
ਪਹਿਲਾਂ ਤੇ ਸਾਰੇ ਸਤਿਕਾਰਯੋਗ ਬੁਲਾਰਿਆਂ ਨੂੰ ਤੇ ਜਿੰਨੇ ਵੀ ਸੱਜਣ ਆਣਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸ਼ਰਮਾ ਜੀ, ਤੁਸੀਂ ਕਿਹਾ ਇਹ ਪੰਥਕ ਸੀਟ ਹੈ, ਮੈਂ ਇਹਦੇ ਦੋ ਜਵਾਬ ਦਊਂਗਾ। ਪਹਿਲਾਂ ਤੇ ਜੇ ਇਹ ਪੰਥਕ ਸੀਟ ਆ ਤੇ ਤੁਹਾਨੂੰ ਪਤਾ ਇੱਥੇ ਸਾਡੇ ਧਰਮਵੀਰ ਅਗਨੀਹੋਤਰੀ ਜੀ ਇੱਕ ਹਿੰਦੂ ਕੈਂਡੀਡੇਟ ਸੀ, ਉਹ ਜਿੱਤੇ।
ਔਰ ਲਗਾਤਾਰ ਦੋ ਵਾਰੀ ਉਹ 50-50 ਹਜ਼ਾਰ ਵੋਟ ਲੈ ਕੇ ਜਦੋਂ ਹਾਰੇ, ਉਦੋਂ ਵੀ 33,000 ਵੋਟ ਸੀ। ਪਹਿਲੀ ਗੱਲ ਹੈ, ਆਪਾਂ ਪੰਥਕ ਪੰਥਕ ਇਹ ਗੱਲ ਕਰਦੇ ਹਾਂ, ਰਾਜਨੀਤੀ ਦੇ ਵਿੱਚ ਅਸੀਂ ਪੰਥ ਨੂੰ ਲਿਆਉਂਦੇ ਕਿਉਂ? ਪੰਥ ਠੀਕ ਆ, ਮੈਂ ਵੀ ਗੁਰੂ ਦਾ ਖਾਲਸਾ ਹਾਂ, ਸਿੰਘ ਹਾਂ। ਪੰਥਕ ਸਾਨੂੰ ਚਾਹੀਦਾ ਏ। ਹੋਰ ਕਈ ਸਾਡੇ ਕੋਲ ਜਿਹੜੇ ਸਾਡੇ ਸ਼ੋਬੇ ਨੇ, ਧਰਮ ਦਾ ਫਲਸਫਾ ਏ, ਸਿੱਖੀ ਦਾ ਫਲਸਫਾ ਏ ਜਾਂ ਹੋਰ ਸਾਂਝੀਵਾਲਤਾ ਦਾ ਫਲਸਫਾ ਏ, ਉਹਦੇ 'ਚ ਅਸੀਂ ਧਰਮ ਲਿਆਉਣਾ ਚਾਹੀਦਾ। ਜਦੋਂ ਰਾਜਨੀਤੀ ਦੇ ਵਿੱਚ ਅਸੀਂ ਧਰਮ ਲਿਆਉਂਦੇ ਆ, ਮੈਨੂੰ ਲੱਗਦਾ ਇਹ ਗੱਲ ਠੀਕ ਨਹੀਂ ਹੈ।
ਸੰਧੂ ਸਾਹਿਬ, ਤੁਹਾਡੇ ਤੇ ਇਸੇ ਗੱਲ ਤੇ ਫੇਰ ਆਉਂਗਾ, ਪਹਿਲਾਂ ਮੈਂ ਇਹਨਾਂ ਦੇ ਨਾਲ ਗੱਲ ਕਰ ਲਾਂ। ਵਾਰਿਸ ਪੰਜਾਬ ਦੇ, ਤੁਸੀਂ ਦਾਅਵਾ ਕਰਦੇ ਹੋ ਕਿ ਤੁਹਾਡੀ ਪਾਰਟੀ ਪੰਥਕ ਹੈ, ਤੁਸੀਂ ਪੰਥ ਦੀ ਗੱਲ ਕਰਦੇ ਹੋ, ਪੰਥਕ ਏਜੰਡਾ ਤੁਹਾਡੇ ਕੋਲ ਹੈ, ਤਾਂ ਬਾਕੀ ਪਾਰਟੀਆਂ ਨੂੰ ਕਿੱਦਾਂ ਦੇਖਦੇ ਹੋ ਔਰ ਤੁਹਾਡੇ ਔਰ ਉਹਨਾਂ ਦੇ ਵਿੱਚ ਫਰਕ ਕੀ ਹੈ?
ਵੇਖੋ ਜੀ, ਸਾਡੀ akali dal ਵਾਰਸ ਪੰਜਾਬ ਦੀ ਜਿਹੜੀ ਪਾਰਟੀ ਆ, ਅਸੀਂ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦੇ ਆ। ਸਾਡੇ ਭਰਾ ਨੇ ਬੇਨਤੀ ਕੀਤੀ ਆ ਵੀ ਪੰਥ ਨੂੰ ਜਿਹੜਾ ਰਾਜਨੀਤੀ 'ਚ ਨਹੀਂ ਲਿਆਉਣਾ ਚਾਹੀਦਾ, ਤੇ ਪੰਥ ਰਾਜਨੀਤੀ ਕਰਨ ਵਾਸਤੇ ਸਾਨੂੰ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਅਸੀਂ ਉਸ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦਿੰਦੇ ਆ। ਜਦੋਂ ਵੀ ਕੋਈ ਕਾਰਜ ਸ਼ੁਰੂ ਕਰਦੇ ਆ, ਜਦੋਂ ਵੀ ਕੋਈ ਇਲੈਕਸ਼ਨ ਸ਼ੁਰੂ ਕਰਦੇ ਆ, ਸਭ ਤੋਂ ਪਹਿਲਾਂ ਓਟ ਆਸਰਾ ਸ੍ਰੀ ਹਰਗੋਬਿੰਦ ਪਾਤਸ਼ਾਹ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਸ਼ੁਰੂ ਕਰਦੇ ਆ। ਤੇ ਬਾਕੀ ਪਾਰਟੀਆਂ ਜਿਹੜੀਆਂ ਉਹ ਆਪਣੇ ਜਿੱਦਾਂ ਪੁਰਾਣਾ ਉਹਨਾਂ ਦੀ ਰਵਾਇਤ ਆ।
ਚਲੋ ਉਹ ਤਾਂ ਪੰਥਕ ਰਵਾਇਤ ਹੋ ਗਈ, ਤੁਹਾਡੇ ਕੋਲ ਏਜੰਡਾ ਮੁੱਦਾ ਕੀ ਹੈ? ਕਿਉਂਕਿ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ, ਉਹਨਾਂ ਨੇ ਕੱਲ ਨੂੰ ਵਿਕਾਸ ਦੀ ਵੀ ਗੱਲ ਕਰਨੀ ਹੈ, ਹੋਰ ਕਈ ਚੀਜ਼ਾਂ ਨੇ, ਉਸ ਚੀਜ਼ ਨੂੰ ਲੈ ਕੇ ਲੋਕਾਂ 'ਚ ਕਿੱਦਾਂ ਜਾ ਰਹੇ ਹੋ?
ਸਭ ਤੋਂ ਵੱਡਾ ਮੁੱਦਾ ਤਰਨਤਾਰਨ ਦੇ ਵਿੱਚ ਨਸ਼ੇ ਦਾ ਮੁੱਦਾ ਹੈ, ਕਿਉਂਕਿ ਨਸ਼ੇ ਦੇ ਨਾਲ ਆਏ ਦਿਨ ਮੌਤਾਂ ਹੋ ਰਹੀਆਂ। ਜਿੰਨੀਆਂ ਵੀ ਪਾਰਟੀਆਂ ਅੱਜ ਤੱਕ ਆਈਆਂ, ਸਾਰੀਆਂ ਨੇ ਨਸ਼ੇ ਦੇ ਮੁੱਦੇ ਤੇ ਲੋਕਾਂ ਨੂੰ ਬੇਵਕੂਫ ਬਣਾਇਆ। ਕਿਸੇ ਨੇ ਵੀ ਗਰਾਊਂਡ ਲੈਵਲ ਤੇ ਕੰਮ ਨਹੀਂ ਕੀਤਾ। ਸਾਡੀ ਦੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਜੀ ਨੇ ਜਿੰਨਾ ਚਿਰ ਵੀ ਗਰਾਊਂਡ ਤੇ ਕੰਮ ਕੀਤਾ, ਨਸ਼ੇ ਤੇ ਕੰਮ ਕੀਤਾ ਤੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਕਰਕੇ ਤੇ ਗੁਰੂ ਦੇ ਲੜ ਲਾਇਆ, ਅੰਮ੍ਰਿਤ ਸੰਚਾਰ ਕਰਵਾਏ ਤੇ ਜਿਹੜੀ ਨੌਜਵਾਨੀ ਅੱਜ ਸਾਡੀ ਨਸ਼ਿਆਂ ਦੇ ਵਿੱਚ ਰੁੜਦੀ ਜਾ ਰਹੀ ਆ, ਉਹਨਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਤੇ ਨਾਲ ਵਿਕਾਸ ਦੀ ਜਿਹੜੀ ਗੱਲ ਆਪਾਂ ਕਰਦੇ ਆ, ਉਹ ਸਾਡਾ ਉਮੀਦਵਾਰ ਜ਼ਰੂਰ ਅੰਦਰ ਆ, ਕਿਉਂਕਿ ਧੱਕੇਸ਼ਾਹੀ ਦੇ ਨਾਲ ਉਹਨਾਂ ਨੂੰ ਨਜਾਇਜ਼ NSA ਲਾ ਕੇ ਅੰਦਰ ਦਿੱਤਾ ਗਿਆ, ਪਰ ਗਰਾਊਂਡ ਲੈਵਲ ਤੇ ਉਹਨਾਂ ਦੀ ਪਾਰਟੀ ਜਿਹੜੀ ਅੱਜ ਪਿਛਲੇ ਦਿਨੀ ਹੜ੍ਹਾਂ ਦੀ ਗੱਲ ਕਰ ਲਈਏ ਤੇ 21 ਕੈਂਪ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੇ ਲਗਾਤਾਰ ਚੱਲ ਰਹੇ ਆ, ਅੱਜ ਵੀ ਨਿਰਵਿਘਨ ਚੱਲ ਰਹੇ ਆ। ਹਜੇ ਕਿ ਕੰਮ ਸਰਕਾਰਾਂ ਦੇ ਸੀ ਇਹ।
ਮੈਂ ਪਹਿਲਾਂ ਇਹ ਜਵਾਬ ਲੈ ਲਾਂ, ਸਰਕਾਰ ਉਹਨਾਂ ਦੀ ਹੈ। ਹੜ੍ਹਾਂ ਦਾ ਮੁੱਦਾ ਬਹੁਤ ਵੱਡਾ ਮੁੱਦਾ, ਉਹ ਕਹਿ ਰਹੇ ਕਿ ਅਸੀਂ ਹੜ੍ਹਾਂ ਦੇ ਵਿੱਚ ਬਹੁਤ ਕੰਮ ਕੀਤਾ, ਕੈਂਪ ਹਾਲੇ ਵੀ ਚੱਲ ਰਿਹਾ, ਸਰਕਾਰ ਕਿੱਥੇ ਖੜੀ ਹੈ?
ਮੇਰੀ ਬੇਨਤੀ ਆ, ਪਹਿਲਾਂ ਤਾਂ ਮੈਂ ਜੀ ਆਇਆਂ ਕਰਦਾ ਤੁਹਾਡੇ ਚੈਨਲ ਨੂੰ ਤਰਨ ਗੁਰੂ ਅਰਜਨ ਦੇਵ ਦੀ ਧਰਤੀ ਤੇ ਪਹੁੰਚਣ ਤੇ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹਣਾ ਵਾਂ ਵੀ ਜਿਹੜੇ ਹੜ੍ਹਾਂ ਦੀ ਗੱਲ ਆ, ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹ ਆਏ ਆ, ਕੁਦਰਤ ਦੀ ਕਰੋਪੀ ਸੀਗੀ। ਕਿਹੜੀ ਸੰਸਥਾ ਜਾਂ ਕਿਹੜੇ ਪਾਰਟੀ, ਆਮ ਆਦਮੀ ਪਾਰਟੀ ਦਾ ਹਰ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਕੰਮ ਕੀਤਾ। ਸਾਡੇ ਮੰਤਰੀ ਪੈਰਾਂ 'ਚ ਚੱਪਲਾਂ ਤੱਕ ਨਹੀਂ ਪਾਈਆਂ ਉਹਨਾਂ ਨੇ, ਦਿਨ ਰਾਤ ਇੱਕ ਕੀਤੀ। ਅਸੀਂ ਕਿਸੇ ਨੂੰ ਅਸੀਂ ਵੇਖੋ ਇਹ ਕੀਤਾ ਹੀ ਸੇਵਾ ਕਰਨ ਵਾਸਤੇ, ਕਿਸੇ ਨੂੰ ਵਿਖਾਵੇ ਵਾਸਤੇ ਨਹੀਂ ਕੀਤਾ। ਇਹ ਤੇ ਕ੍ਰੈਡੀਬਿਲਟੀ ਜਾਂ ਕ੍ਰੈਡਿਟ ਲੈਣਾ ਕੋਈ ਵਧੀਆ ਗੱਲ ਨਹੀਂ। ਗੱਲ ਕਰ ਰਹੇ ਪੰਥਕ ਦੀ, ਪੰਥਕ ਕੌਣ ਨੇ?
ਇਹ ਸਭ ਤੋਂ ਵੱਡੀ ਪ੍ਰੋਬਲਮ ਆ। ਪੰਥ ਜਿਹੜਾ ਵਾ ਉਹ ਸਾਨੂੰ ਗੁਰੂ ਸਾਹਿਬ ਨੇ ਬਾਣੀ ਦਿੱਤੀ ਆ, ਜਿਹਦੇ ਚ ਮੈਂ ਤੁਹਾਨੂੰ ਦੱਸ ਰਿਹਾ, ਸਾਨੂੰ ਬਾਣੀ ਦੇ ਵਿੱਚ ਦੱਸਿਆ ਗਿਆ ਵਾ ਕਿ ਸਿੱਖੀ ਕੀ ਆ ਔਰ ਸਿੱਖ ਸਿਧਾਂਤ ਦੇ ਉੱਤੇ ਕਿੱਦਾਂ ਚੱਲਣਾ।
ਉਹ ਕਹਿੰਦੇ ਅਸੀਂ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦੇ ਹਾਂ, ਸਿਆਸਤ ਤੇ ਪੰਥ।
ਅਸੀਂ ਲੋਕ ਰਾਜਨੀਤੀ ਦੇ ਵਿੱਚ ਪੰਥ, ਜਿਹੜੇ ਪੰਥਕ ਆ ਨਾ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ, ਕਹਿੰਦੇ ਖਤਰੇ 'ਚ ਆ ਗਿਆ ਜੀ ਪੰਥ, ਉਹ ਅੱਜ ਇੱਥੇ ਪਹੁੰਚੇ ਹੀ ਨਹੀਂ। akali dal ਨੇ ਪੰਥ ਦਾ ਜੋ ਜਲੂਸ ਕੱਢਿਆ, ਮੈਂ ਤੁਹਾਨੂੰ ਦੱਸਦਾ ਵੀ akali dal ਜਮਾਤ ਨੇ ਜੋ ਪੰਥ ਦਾ ਜਲੂਸ ਕੱਢਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ ਔਰ ਉਹਦੇ ਬੁਰੀ ਬੁਰੀ ਤਰ੍ਹਾਂ ਉੱਥੋਂ ਮਾੜੇ ਬਹੁਤ ਘਟੀਆ ਤਰ੍ਹਾਂ ਦੇ, ਇੱਕ ਮਿੰਟ ਜੀ, ਇੱਕ ਮਿੰਟ, ਬਹੁਤ ਘਟੀਆ ਤਰ੍ਹਾਂ ਦੇ ਆਦੇਸ਼ ਜਾਰੀ ਹੋਏ।
ਅਸੀਂ ਉਹਨਾਂ ਨੂੰ ਵੀ ਬੁਲਾਇਆ, ਸ਼ਾਇਦ ਉਹ ਵੀ ਆ ਜਾਣ ਥੋੜੀ ਦੇਰ। ਚਲੋ ਮੈਂ ਇੱਕ ਵਾਰੀ ਪਹਿਲਾਂ
ਇਸ ਕਰਕੇ ਉੱਥੇ ਤਾਂ ਸਾਡਾ ਕੋਈ ਸਿੱਖ ਚਿਹਰਾ ਰੌਲਾ ਨਹੀਂ ਪਾਉਂਦਾ ਵੀ ਸ਼੍ਰੋਮਣੀ ਕਮੇਟੀ ਇਹ ਕਿਉਂ ਕਰ ਰਹੀ ਆ। ਡਰਦੇ ਨੇ ਉੱਥੋਂ ਡਰਦੇ ਨੇ ਉੱਥੇ ਗੱਲ ਕਰਨ।
ਚਲੋ ਮੈਂ ਸਵਾਗਤ ਕਰ ਲਾਂ ਕਿ akali dal ਦੇ ਵੀ ਬੁਲਾਰੇ ਜਿਹੜੇ ਪਹੁੰਚ ਚੁੱਕੇ ਨੇ।
ਇਹ ਲੜਾਈਆਂ ਹੋਰ ਹੀ ਬਣਾਈ ਬੈਠੇ ਆ।
ਤੁਹਾਡੀ ਇਸ ਵੇਲੇ ਜਿਹੜੇ ਉਮੀਦਵਾਰ ਪਾਰਟੀ ਵੱਲੋਂ ਜਿਨ੍ਹਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਤੁਹਾਡੇ ਕੋਲ ਕੀ ਮੁੱਦਾ, ਕੀ ਏਜੰਡੇ ਨੇ? ਕਿਉਂਕਿ ਗੱਲ ਹੋ ਰਹੀ ਹੈ ਪੰਥਕ ਦੀ ਔਰ ਪੰਥਕ ਜਿਹੜੇ ਵਾਰਿਸ ਪੰਜਾਬ ਦੇ ਉਹ ਦਾਅਵਾ ਕਰ ਰਹੇ ਕਿ ਅਸੀਂ ਪੰਥਕ ਹਾਂ, ਦੂਜੇ ਲੋਕਾਂ ਨੇ ਪੰਥ ਦਾ ਨੁਕਸਾਨ ਕੀਤਾ। ਤੁਸੀਂ ਕਿੱਦਾਂ ਦੇਖਦੇ ਹੋ ਇਸ ਲੜਾਈ ਨੂੰ?
ਵੇਖੋ ਜੀ, ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਜਿੰਨੀਆਂ ਵੀ ਪਾਰਟੀਆਂ ਦੇ ਬੁਲਾਰੇ ਮੇਰੇ ਆਉਣ ਤੋਂ ਪਹਿਲਾਂ ਬੋਲੇ ਆ, ਮੈਂ ਨਹੀਂ ਸੁਣੀ ਗੱਲ ਵੀ ਕਿਹੜੀ ਗੱਲ ਤੇ ਡਿਬੇਟ ਹੋ ਰਹੀ ਹੈ। ਤੁਸੀਂ ਗੱਲ ਕੀਤੀ ਵੀ ਕਿਹੜੇ ਏਜੰਡੇ ਤੇ ਲੜ ਰਹੇ ਆ। ਆ ਜਿੰਨੀਆਂ ਇੱਥੇ ਜਥੇਬੰਦੀਆਂ ਖਲੋਤੀਆਂ, ਕਿਸੇ ਨੇ ਇਹ ਗੱਲ ਨਹੀਂ ਕਹੀ ਹੋਊਗੀ ਵੀ ਅਸੀਂ ਵਿਕਾਸ ਦੇ ਏਜੰਡੇ ਤੇ ਇਲੈਕਸ਼ਨ ਲੜ ਰਹੇ ਹਾਂ। ਸ਼੍ਰੋਮਣੀ akali dal ਪੰਥ ਦੀ ਨੁਮਾਇੰਦਾ ਜਥੇਬੰਦੀ ਹੈ। ਜਿਹੜਾ ਸਾਡਾ ਕੈਂਡੀਡੇਟ ਹੈ, ਧਰਮੀ ਫੌਜੀ ਪਰਿਵਾਰ ਦਾ ਕੈਂਡੀਡੇਟ ਹੈ। ਇਸ ਪਰਿਵਾਰ ਨੂੰ ਜਿਵੇਂ ਤੁਸੀਂ ਆਖਿਆ ਕਿ ਵਾਰਸ ਪੰਜਾਬ ਨੇ ਸਾਡੇ ਤੇ ਐਲੀਗੇਸ਼ਨ ਲਾਇਆ ਕਿ ਪੰਥ ਨੂੰ ਸ਼੍ਰੋਮਣੀ akali dal ਨੇ ਵਿਸਾਰਤਾ, ਇਸੇ ਪਰਿਵਾਰ ਨੇ 50 ਪਿੰਡਾਂ ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਲੈਕਸ਼ਨ ਲੜੇ ਨੇ, 50 ਪਿੰਡਾਂ ਦੇ ਵਿੱਚ ਹੋਰ ਕਿਸੇ ਪਾਰਟੀ ਦਾ ਬੂਥ ਨਹੀਂ ਲੱਗਣ ਦਿੱਤਾ, ਉੱਥੇ ਜਾ ਕੇ ਠੋਕ ਕੇ ਮਦਦ ਕੀਤੀ ਹੈ। ਜਦੋਂ ਇਲੈਕਸ਼ਨ ਜਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਾ ਕੇ ਪਤਾ ਕਰ ਲਿਓ, ਝਬਾਲ ਸਾਈਡ ਤੋਂ ਸਾਰਿਆਂ ਤੋਂ ਵੱਡਾ ਜਿਹੜਾ ਚੋਣ ਜਲਸਾ ਮੀਆਂਪੁਰ ਪਿੰਡ ਦੇ ਵਿੱਚ ਹੋਇਆ। ਬੀਬੀ sukhwinder kaur randhawa ਨੇ ਪਿੰਡਾਂ ਦੇ ਵਿੱਚ ਜਾ ਕੇ ਜਿੱਤਣ ਤੋਂ ਬਾਅਦ ਆਪ ਮਠਿਆਈਆਂ ਦੇ ਡੱਬੇ ਵੰਡੇ ਆ। ਪੰਥਕ ਪਰਿਵਾਰ ਹੈ, ਕਿਉਂ ਮਦਦ ਕੀਤੀ ਸੀ? ਸਿਰਫ ਇਸ ਕਰਕੇ ਕੀਤੀ ਸੀ ਕਿਉਂਕਿ ਦੋਵੇਂ ਪਰਿਵਾਰ ਪੰਥਕ ਸੀ, ਧਰਮੀ ਫੌਜੀ ਪਰਿਵਾਰ ਸੀ, ਇਸੇ ਕਰਕੇ ਕੀਤੀ।
ਪਰ ਇਸ ਵਾਰੀ ਚਰਚਾਵਾਂ ਨੇ ਕਿ ਤੁਹਾਡੀ ਸਭ ਤੋਂ ਵੱਡੀ ਟੱਕਰ ਉਹਨਾਂ ਦੇ ਨਾਲ ਹੀ।
ਦੂਜੀ ਮੇਰੀ ਗੱਲ ਵੇਖੋ, ਮੇਰੀ ਗੱਲ ਸੁਣੋ, ਸਾਡੀ ਟੱਕਰ ਵੇਖੋ, ਜਦੋਂ ਆਪਾਂ 4-5 ਜਿਹੜੇ ਮੈਦਾਨ ਦੇ ਵਿੱਚ ਜਿਹੜੇ ਲੜਾਈ ਲੜ ਰਹੇ ਨਾ, ਸਾਰੇ ਹੀ ਟੱਕਰ 'ਚ ਹੈ। ਮੈਂ ਨਹੀਂ ਕਹਿੰਦਾ ਕਿ ਕੋਈ ਟੱਕਰ ਤੋਂ ਬਾਹਰ ਹੈ, ਸਾਰਿਆਂ ਦੀ ਟੱਕਰ ਹੈ। ਪਰ ਜਿੰਨੇ ਵੀ ਇੱਥੇ congress ਦੇ ਬੁਲਾਰੇ ਵੀ ਖਲੋਤੇ ਨੇ, ਇੱਥੇ ਆਮ ਆਦਮੀ ਪਾਰਟੀ ਦੇ ਵੀ ਬੁਲਾਰੇ ਖਲੋਤੇ ਨੇ, ਵਾਰਸ ਪੰਜਾਬ ਜਥੇਬੰਦੀ ਖਲੋਤੀ, ਅਸੀਂ ਸਤਿਕਾਰ ਕਰਦੇ ਹਾਂ। ਅਸੀਂ ਉਹਨਾਂ ਦੇ ਨਾਲ ਸਾਡੀ ਕੋਈ ਡਿਬੇਟ ਨਹੀਂ, ਅਸੀਂ ਸਤਿਕਾਰ ਕਰਦੇ ਹਾਂ ਵੀ ਉਹ ਪੰਥ ਦੀ ਗੱਲ ਕਰਦੇ ਆ। ਆਹ ਜਿਹੜੀਆਂ ਦੋ ਪਾਰਟੀਆਂ ਖਲੋਤੀਆਂ ਵਿਕਾਸ ਦੇ ਨਾਂ ਤੇ, ਸਾਡੇ ਨਾਲ ਓਪਨ ਡਿਬੇਟ ਦੇ ਵਿੱਚ ਆਪਾਂ ਖਲੋਤੇ ਆ ਡਾਟੇ ਦੇ ਨਾਲ। ਅਸੀਂ ਇਹ ਨਹੀਂ ਕਹਿੰਦੇ ਕਿ ਆਪਾਂ ਲਾਲਾ ਲਾਲਾ ਕਰਾ ਦਈਏ, ਡਾਟੇ ਦੇ ਨਾਲ ਸਾਡੇ ਨਾਲ ਸਾਰੀਆਂ ਗੱਲਾਂ ਕਰਨ, ਕੱਲੀ ਕੱਲੀ ਗੱਲ ਦਾ ਠੋਕ ਕੇ ਜਵਾਬ।
ਚਲੋ ਅਸੀਂ ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਹੈ, bjp ਸੈਕੂਲਰ ਪਾਰਟੀ ਹੋਣ ਦਾ ਦਾਅਵਾ ਕਰਦੀ ਹੈ, ਪਰ ਇੱਥੇ ਗੱਲ ਤਾਂ ਪੰਥ ਦੀ, ਪੰਥਕ ਮੁੱਦਿਆਂ ਦੀ ਹੋ ਰਹੀ ਹੈ।
ਗੁਰੂ ਸਾਹਿਬ ਹੀ ਸਾਡੇ ਨੇ ਜੋ ਸਾਨੂੰ ਕਿਹਾ ਸੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਤੇ ਪੰਥਕ ਵਾਲੀ ਗੱਲ ਹੈ, ਗੁਰੂ ਸਾਹਿਬ ਦਾ ਸਾਡੇ ਉਪਦੇਸ਼ ਦੇ ਵਾਕ ਅਸੀਂ ਮੱਥਾ ਨਹੀਂ ਟੇਕਣਾ, ਅਸੀਂ ਮੰਨਣਾ ਹੈ।
ਪਰ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ, ਉੱਥੇ ਤਾਂ ਕੋਈ ਹਿੰਦੂ, ਮੁਸਲਿਮ, ਈਸਾਈ ਸਾਰੇ ਲੋਕ ਪਾਉਂਦੇ ਵੋਟਾਂ, ਫੇਰ ਹੀ ਕੋਈ ਨੁਮਾਇੰਦਾ ਜਿੱਤਦਾ।
ਇਹ ਤਾਂ ਹੈ ਡੈਮੋਕ੍ਰੈਟਿਕ ਵੇ ਦੇ ਵਿੱਚ ਅਸੀਂ ਸਭ ਕੋਲੇ ਜਾਣਾ, ਹਰੇਕ ਕੋਲ ਜਾਣਾ ਹੈ। ਚਾਹੇ ਉਹ ਗੁਰੂ ਸਾਹਿਬ ਨੇ ਕਿਹਾ ਸਾਨੂੰ ਕਿ ਸਾਰੇ ਚਾਰੇ ਵਰਨ ਹੀ ਆ ਜਾਣ, ਲੇਕਿਨ ਅਸੀਂ ਜਿਹੜਾ ਡਿਵੈਲਪਮੈਂਟ ਦੀ ਜਿਹੜੀ ਭਾਈ ਸਾਹਿਬ ਨੇ ਗੱਲ ਕੀਤੀ ਹੈ, ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ 3.5 ਸਾਲ ਚ ਤੁਸੀਂ ਕਹਿ ਕੇ ਆਏ ਸੀਗੇ, ਜਿਹੜਾ ਇਹਨਾਂ ਨੇ ਕਿਹਾ ਸੀ ਅਸੀਂ ਹੜ੍ਹਾਂ ਦੇ ਵਿੱਚ ਬੜਾ ਕੰਮ ਕੀਤਾ, ਫੋਟੋ ਸੈਸ਼ਨ ਜ਼ਰੂਰ ਹੋਏ ਆ, ਲੇਕਿਨ ਹੜ੍ਹਾਂ ਦੇ ਵਿੱਚ ਅੱਜ ਤੱਕ ਪ੍ਰਮਾਣ ਪੱਤਰ ਜਾਰੀ ਹੋਏ, ਪੈਸਾ ਕਿਸੇ ਨੂੰ ਨਹੀਂ ਦਿੱਤਾ ਗਿਆ। ਜੇ ਕੇਂਦਰ ਸਰਕਾਰ ਵੱਲੋਂ ਪੈਸਾ ਆਇਆ ਵੀ, ਉਹ ਵੀ ਪਤਾ ਨਹੀਂ ਕਿੱਥੇ ਭੇਜਦੇ ਪਏ ਨੇ। ਸੋ ਇਸ ਕਰਕੇ ਹੜ੍ਹ ਪੀੜਤਾਂ ਦੀ ਸਹਾਇਤਾ ਜਿਹੜੀ ਹੈ ਉਹ ਨਾ ਮਾਤਰ ਕਿਤੇ ਦਿਖਦੀ ਨਹੀਂ ਹੈਗੀ।
ਚਲੋ ਤੁਸੀਂ ਦੱਸੋ, ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋ, ਸਰਕਾਰ ਦਾ ਪਹਿਲਾਂ ਵਿਧਾਇਕ ਸੀ, 3.5 ਸਾਲ ਦਾ ਸਮਾਂ ਹੋ ਚੁੱਕਾ ਹੈ, ਲੋਕ ਕਹਿ ਰਹੇ ਵਿਕਾਸ ਹੀ ਨਹੀਂ ਹੋਇਆ, bjp ਨੇ ਕਿਹਾ ਜਿਹੜਾ ਵਿਧਾਇਕ ਉਹਦੇ ਆਪਣੇ ਦਫ਼ਤਰ ਵਾਲੀ ਸੜਕ ਨਹੀਂ ਬਣੀ।
ਸਰ, ਪਹਿਲੇ ਮੈਨੂੰ ਇਹ ਦੱਸੋ ਕਿ ਇਹਨਾਂ ਨੇ ਜਿਹੜੇ ਵਿਕਾਸ ਆ, ਜਿਸ ਦਿਨ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਓਪਨ ਡਿਬੇਟ ਵਾਸਤੇ ਇਹਨਾਂ ਨੂੰ ਚੈਲੰਜ ਕੀਤਾ ਸੀ, ਉਸ ਦਿਨ ਸਾਡੀਆਂ ਇਹ ਤਿੰਨ ਕੁਰਸੀਆਂ ਖਾਲੀ ਪਈਆਂ ਸੀ ਤੇ ਇਹ ਕਿਉਂ ਨਹੀਂ ਪਹੁੰਚੇ ਉੱਥੇ? ਜਵਾਬਦੇਹ ਕਿਉਂ ਨਹੀਂ ਹੋਏ? ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਤੇ ਇਹ ਜ਼ਰੂਰ ਉੱਥੇ ਪਹੁੰਚਦੇ, ਜ਼ਰੂਰ ਉੱਥੇ ਪਹੁੰਚਦੇ, ਕਿਉਂਕਿ ਉਹਨਾਂ ਨੇ ਖੁੱਲਾ ਡਿਬੇਟ ਇਹਨਾਂ ਨੂੰ ਕਿਹਾ ਸੀ, ਚੈਲੰਜ ਸਾਰੀ ਦੁਨੀਆ ਦੇ ਸਾਹਮਣੇ ਕਿਹਾ ਸੀ, ਕਿਉਂ ਨਹੀਂ ਕੀਤੀ ਇਹਨਾਂ ਨੇ ਉਧਰ?
ਤੁਹਾਡੇ ਤੇ ਵੀ ਇਹ ਸਵਾਲ ਤਾਂ ਇਹਨਾਂ ਤੇ ਵੀ ਹੈ। ਚਲੋ ਮੈਂ ਫੇਰ ਇੱਕ ਵਾਰ ਕਹਿ ਰਿਹਾ ਸੀ, ਤਰਨਤਾਰਨ ਦੇ ਮੁੱਦਿਆਂ ਦੀ ਗੱਲ ਕਰੀਏ, ਤੁਹਾਡੇ ਉਮੀਦਵਾਰ ਦੇ ਕੋਲ ਕੀ ਰੋਡ ਮੈਪ ਹੈ ਕਿ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ ਤਰਨਤਾਰਨ ਦੇ ਵਿੱਚ ਲਾਅ ਐਂਡ ਆਰਡਰ ਦਾ ਮੁੱਦਾ ਉਹ ਕਹਿ ਰਹੇ ਆ, ਵਿਕਾਸ ਦਾ ਮੁੱਦਾ, ਕਿੱਦਾਂ ਤੁਸੀਂ ਉਹਨੂੰ ਹੱਲ ਕਰੋਗੇ? ਜੇਕਰ ਸਰਕਾਰ ਦੇ ਉੱਤੇ ਸਵਾਲ ਤਾਂ ਤੁਸੀਂ ਖੜਾ ਕਰ ਰਹੇ ਹੋ ਕਿ ਉਹਨਾਂ ਕੋਲੋਂ ਨਹੀਂ ਹੋਇਆ, ਤੁਸੀਂ ਕਿੱਦਾਂ ਕਰੋਗੇ?
ਦੇਖੋ, ਸਾਰਿਆਂ ਦਾ ਪਾਰਟੀ ਦਾ ਏਜੰਡਾ ਹੁੰਦਾ। akali dal ਦੇ ਮੇਰੇ ਵੀਰ ਨੇ ਵਿਕਾਸ ਦੀ ਗੱਲ ਕਹੀ, ਬਿਲਕੁਲ ਠੀਕ ਹੈ। 3.5 ਸਾਲ ਇਹਨਾਂ ਦਾ ਐਮਐਲਏ ਰਿਹਾ, ਮਰਹੂਮ ਉਹਨਾਂ ਨੂੰ ਪ੍ਰਮਾਤਮਾ ਆਪਣੀ ਗੋਦ 'ਚ ਲੈ ਗਿਆ। ਮੈਨੂੰ ਇਹ ਦੱਸਣ ਵੀ 3.5 ਸਾਲਾਂ 'ਚ ਤਰਨਤਾਰਨ ਦੇ ਵਿੱਚ ਵਿਕਾਸ ਹੋਇਆ ਕੀ? ਮੈਨੂੰ ਦੱਸਣ ਤੇ ਸਹੀ। ਜੇ ਨਹੀਂ ਦੱਸ ਸਕਦੇ ਤੇ ਮੈਂ ਦੱਸਦਾ congress ਨੇ ਕੀਤਾ ਕੀ। ਮੇਰੀ ਪਾਰਟੀ 'ਚ ਮੇਰੀ ਵੀ ਮੰਨੀ ਜਾਂਦੀ ਐ, ਇਸ ਵਰਕਰ ਦੀ ਵੀ ਮੰਨੀ ਜਾਂਦੀ, ਬਾਕੀ ਪਾਰਟੀਆਂ 'ਚ ਵੀ ਇਹ ਰੂਲ ਹੁੰਦਾ, ਪਰ ਇਹਨਾਂ ਪਾਰਟੀ
ਇਹਨਾਂ ਦੇ ਤੇ 6-6 ਮੁੱਖ ਮੰਤਰੀ ਤੁਰੇ ਫਿਰਦੇ ਆ।
ਬਸ ਬੋਲੋ। ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਤੁਹਾਡੀ ਪਾਰਟੀ 'ਚ ਖਾਣਾ ਬੌਸ ਹੈ ਜੀ, ਇਸ ਕਰਕੇ।
ਨਹੀਂ, ਹਾਂ, ਮੈਂ ਤੁਹਾਡੇ ਕੋਲ।
ਮੈਂ ਦੋ ਜਵਾਬ ਦੇਣਾ। ਪਹਿਲਾਂ ਸਾਡੇ ਸਤਿਕਾਰਯੋਗ ਵਾਰਸ ਪੰਜਾਬ ਦਿਆਂ ਨੂੰ ਮੇਰਾ ਕੁਐਸਚਨ ਹੈ ਜੀ।
ਹਾਂਜੀ ਹਾਂਜੀ।
ਦੇਖੋ, ਅੰਮ੍ਰਿਤਪਾਲ ਸਿੰਘ ਜੀ ਐਮਪੀ ਦੀ ਇਲੈਕਸ਼ਨ ਜਿੱਤੇ 2 ਲੱਖ ਵੋਟ ਦੇ ਨਾਲ। ਮੁੱਦਾ ਕਿਹੜਾ ਸੀ? ਨਸ਼ਿਆਂ ਵਾਸਤੇ। ਅੱਜ ਤੱਕ ਤਕਰੀਬਨ 1.5 ਸਾਲ ਹੋ ਗਏ, ਇਹਨਾਂ ਇੱਕ ਵੀ ਪਿੰਡ ਦੇ ਵਿੱਚ ਕੋਈ ਨਸ਼ੇ ਵਾਲਾ ਬੰਦਾ ਇਹਨਾਂ ਨੇ ਨਸ਼ੇ ਤੋਂ ਹਟਾਇਆ ਹੋਵੇ, ਕੋਈ ਨਸ਼ੇ ਵਾਸਤੇ ਇਹਨਾਂ ਸੈਂਟਰ ਖੋਲ੍ਹਿਆ ਹੋਵੇ, ਕੋਈ ਨਸ਼ੇ ਵਾਸਤੇ ਇਹਨਾਂ ਕੰਮ ਕੀਤਾ ਹੋਵੇ?
ਇੱਕ ਵਾਰੀ ਪਹਿਲਾਂ ਉਧਰੋਂ ਜਵਾਬ ਲੈ ਲਾਂ ਜਲਦੀ।
ਇਹਨਾਂ ਵੀਰ ਜੀ ਨੇ ਕਿਹਾ ਕਿ ਸਰਦਾਰ ਅੰਮ੍ਰਿਤਪਾਲ ਜੀ ਨੇ ਜਾਂ ਖਡੂਰ ਸਾਹਿਬ ਹਲਕੇ ਦਾ ਇੱਕ ਪਿੰਡ ਦੱਸ ਦਿਓ। ਖਡੂਰ ਸਾਹਿਬ ਹਲਕੇ ਦੇ ਵਿੱਚ ਇਹਨਾਂ ਦੇ 4 ਐਮਐਲਏ ਨੇ।
ਉੱਥੇ ਪ੍ਰਸ਼ਾਸਨ ਇਹਨਾਂ ਦਾ, ਉੱਥੇ ਪਿਛਲੇ 3.5 ਸਾਲ ਤੋਂ ਕੰਮ ਇਹ ਕਰ ਰਹੇ ਆ। ਐਮਪੀ ਬਣਾਇਆ, ਐਮਪੀ ਡਿਬਰੂਗੜ੍ਹ ਬੈਠਾ। ਜਦੋਂ ਪ੍ਰਸ਼ਾਸਨ ਇਹਨਾਂ ਕੋਲ, ਸਾਰਾ ਦਾਰੋਮਦਾਰ ਇਹਨਾਂ ਕੋਲ, ਤੇ ਫਿਰ ਅਸੀਂ ਜਵਾਬਦਾਰ ਉਸ ਨਸ਼ੇ ਦੇ ਜਵਾਬਦਾਰ ਇਹ ਆ।
ਜਵਾਬ ਲੈ ਲਾਂ। ਹਾਂਜੀ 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 ਭਾਈ ਸਾਹਿਬ, ਉਹ ਕਹਿੰਦੇ ਸਰਕਾਰ ਤੁਹਾਡੀ।
ਦੱਸ ਰਿਹਾ ਜੀ, ਪੰਜਾਬ ਪਹਿਲੀ ਸਰਕਾਰ ਆ, ਇੱਥੇ ਕੈਪਟਨ ਵਰਗੇ ਵੀ ਆਏ ਜਿਨ੍ਹਾਂ ਨੇ ਕਿਹਾ ਸੀ ਮੈਂ ਨਸ਼ੇ ਦਾ 4 ਹਫ਼ਤਿਆਂ 'ਚ ਲੱਕ ਤੋੜ ਦੂੰ, ਉਹ ਮੁੜ ਕੇ ਪਤਾ ਨਹੀਂ ਲੱਗਾ ਕਿੱਧਰ ਨੂੰ ਚਲੇ ਗਏ। ਮੈਂ ਤੁਹਾਨੂੰ ਦੱਸ ਰਿਹਾ ਵੀ ਆਮ ਆਦਮੀ ਪਾਰਟੀ ਇਕਲੌਤੀ ਪਾਰਟੀ ਆ ਜਿਸ ਨੇ ਸੰਘਰਸ਼ ਦੀ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬੜੇ ਵੱਡੇ ਪੱਧਰ ਤੇ ਕੰਮ ਕੀਤਾ। ਮੈਂ ਪੰਜਾਬ ਤਰਨਤਾਰਨ ਨੂੰ ਲੀਡ ਕਰ ਰਿਹਾ, ਉੱਥੇ ਜ਼ਿਲ੍ਹਾ ਪ੍ਰਧਾਨ ਆ, ਔਰ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਪਿੰਡ ਪਿੰਡ ਦਾ 11 ਮੈਂਬਰੀ 21 ਮੈਂਬਰੀ ਕਮੇਟੀਆਂ ਬਣ ਚੁੱਕੀਆਂ। 6 ਮਹੀਨਿਆਂ ਦੇ ਵਿੱਚ ਵਿੱਚ ਪਿੱਛੇ ਵੀ ਕੰਮ ਹੋਇਆ ਵਾ, 6 ਮਹੀਨਿਆਂ ਦੇ ਵਿੱਚ ਵਿੱਚ ਚੀਕਾਂ ਕਢਾ ਦਿਆਂਗੇ, ਭਾਵੇਂ ਉਹਦੇ ਵਿੱਚ ਕੋਈ ਅਕਾਲੀ ਇਨਵੋਲਵ ਆ, ਕੋਈ congress ਇਨਵੋਲਵ ਆ, ਕੋਈ ਆਮ ਪਾਰਟੀ। ਜਿਹੜੀ ਗੱਲ ਉਹ ਕਰ ਰਹੇ harmeet singh sandhu ਦੀ, ਮੈਂ ਤੁਹਾਨੂੰ ਦੱਸਣਾ ਚਾਹਣਾ, ਜਿਹੜੀ ਜਮਾਤ ਚੋਂ ਆਇਆ, ਜਿਹੜੀ ਪਾਰਟੀ ਉਹ ਛੱਡ ਕੇ ਆਇਆ ਸਾਲ ਪਹਿਲਾਂ, ਉਸ ਪਾਰਟੀ ਦਾ ਕੰਮ ਹੀ ਨਸ਼ੇ ਦਾ ਸੌਦਾਗਰ ਸੀ।
ਚਲੋ ਅਸੀਂ ਉਹਨਾਂ ਕੋਲ ਜਵਾਬ ਲੈ ਲੈਣੇ।
ਇਹ ਚੀਕਾਂ ਦਾ ਪਤਾ ਨਹੀਂ ਕਿੰਨੀਆਂ ਨਿਕਲਣੀਆਂ ਜੀ, ਚੀਕਾਂ ਦਾ ਪਤਾ ਨਹੀਂ ਕਿੰਨੀਆਂ ਨਿਕਲਣੀਆਂ।
ਹਾਂਜੀ, ਇਹਨਾਂ ਨੂੰ
ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਵਰਤਣੀ ਉਹ ਠੀਕ ਨਹੀਂ ਹੈਗੀ। ਤੁਸੀਂ ਗੱਲ ਇਸ ਗੱਲ ਤੇ ਕਰੋ ਕਿ ਭਾਈ ਅਸੀਂ ਜਿਹੜੇ ਮੁੱਦਿਆਂ ਤੇ ਆਏ ਸੀ, ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ, ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ, 45 46 46 ਹਜ਼ਾਰ ਰੁਪਈਆ ਉਹਨਾਂ ਦਾ ਬਣ ਗਿਆ। ਕੀ ਅੱਜ ਤੱਕ ਹੁਣ ਕਹਿੰਦੇ ਹਜ਼ਾਰ ਹਜ਼ਾਰ ਦੇ ਦਾਂਗੇ, 46 46 ਹਜ਼ਾਰ ਇੱਕ ਇੱਕ ਭੈਣ ਦਾ ਬਣਦਾ। ਅਸੀਂ ਜੇ ਹਰਿਆਣੇ 'ਚ ਵਾਅਦਾ ਕੀਤਾ ਸੀ ਤੇ ਹਰਿਆਣੇ 'ਚ ਦਿੱਤਾ, ਦਿੱਲੀ 'ਚ ਵਾਅਦਾ ਕੀਤਾ ਦਿੱਲੀ 'ਚ ਦਿੱਤਾ, ਔਰ ਸਾਰੇ 15 ਲੱਖ ਵੀ ਦਿੱਤਾ, 15 ਵੀ ਦਿੱਤਾ,
ਉਹ ਤਾਂ ਮੁੜ ਕੇ ਤੁਸੀਂ ਕਹਿੰਦੇ ਜੁਮਲਾ ਵਾ, ਉਹ ਤੁਸੀਂ ਕਹਿੰਦੇ ਜੁਮਲਾ, ਅਸੀਂ ਜੁਮਲੇਬਾਜ਼ ਨਹੀਂ ਗੇ, ਅਸੀਂ ਜੁਮਲਾ ਨਹੀਂ ਗਿਆ,
ਜੁਮਲੇਬਾਜ਼ ਨੇ 15 15 ਵੀ ਦਿੱਤਾ।
ਡਿਬੇਟ ਨੂੰ ਅੱਗੇ ਤੋਰੀਏ। harmeet singh sandhu ਦੇ ਨਾਂ ਤੇ ਉਹਨਾਂ ਨੇ ਸਵਾਲ ਖੜਾ ਕੀਤਾ ਕਿ ਪਹਿਲਾਂ ਤੁਹਾਡੀ ਪਾਰਟੀ ਦੇ ਵਿੱਚ ਸੀ, ਹੁਣ ਜਿਸ ਤਰ੍ਹਾਂ ਨਸ਼ਿਆਂ ਦੇ ਹੋਰ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ।
ਵੇਖੋ, ਪਹਿਲਾਂ ਵੀਰ ਆਮ ਆਦਮੀ ਪਾਰਟੀ ਦੇ 2 ਮਿੰਟ, ਅਸੀਂ
ਬਿਲਕੁਲ ਤੁਸੀਂ ਜਵਾਬ ਦਿਓ ਆਪਣੇ, ਤੁਸੀਂ ਜਵਾਬ ਦਿਓ।
ਆਮ ਆਦਮੀ ਪਾਰਟੀ ਦੇ ਬੁਲਾਰੇ ਵੀਰ ਨੇ ਮੇਰੇ ਨੇ ਆਖਿਆ ਸੀ ਕਿ ਆਪਾਂ ਮੁੱਦਿਆਂ ਤੇ ਗੱਲ ਕਰ ਲਈਏ, ਚਰਚਾ ਕਰ ਲਈਏ। ਮੈਂ ਆਮ ਆਦਮੀ ਪਾਰਟੀ ਦੇ ਆਪਦੇ ਬੁਲਾਰੇ ਵੀਰ ਨੂੰ 5 ਸਵਾਲ ਕਰਨੇ ਚਾਹਣਾ। ਸਾਰਿਆਂ ਤੋਂ ਪਹਿਲਾਂ ਤਾਂ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਖਲੋਤੀ ਏ ਆਪਣੇ ਪੰਜਾਬੀ ਸੂਬੇ ਦੀ। ਇਹ ਮੈਂ ਨਹੀਂ ਕਹਿੰਦਾ ਵੀਰ, ਕੈਗ ਦੀ ਰਿਪੋਰਟ ਚੈੱਕ ਕਰ ਲਈ, ਸਭ ਤੋਂ ਜਿਹੜੀ ਸੋਲਿਡ ਰਿਪੋਰਟ ਹੈ। ਅੱਜ ਪੰਜਾਬ ਦੀ ਜਿਹੜੀ GSDP ratio 49% ਤੇ ਚਲੀ ਗਈ ਹੈ, ਜਿਹੜੀ ਸਾਰੇ ਦੇਸ਼ ਦੇ ਵਿੱਚ ਪੰਜਾਬ ਆਪਾਂ ਸਭ ਤੋਂ ਵੱਧ ਕਰਜ਼ਾਈ ਆ। ਡਿਵੈਲਪਮੈਂਟ ਦੀ ਗੱਲ ਕੀਤੀ, ਮੈਂ ਤੁਹਾਨੂੰ ਮੋਟਰਾਂ ਦੇ ਕਨੈਕਸ਼ਨ ਆ ਤਰਨਤਾਰਨ ਬਾਈਪਾਸ ਤੇ ਜਾਂਦੇ ਨਾ, ਜਿਹੜਾ ਪ੍ਰਬੰਧਕੀ ਕੰਪਲੈਕਸ ਤਰਨਤਾਰਨ ਚ ਬਣਿਆ, ਇਹ ਕਿਹਨੇ ਬਣਾਇਆ ਪਤਾ? ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਇਆ।
ਪਰ ਉਹ ਕਹਿੰਦੇ congress ਨੇ ਬਣਾਇਆ।
ਉਹ ਮੇਰੀ ਇੱਕ ਮਿੰਟ ਗੱਲ, ਰਾਈਟ ਟੂ ਇਹ ਕਿਵੇਂ ਬਣਿਆ? ਕਿਵੇਂ ਬਣਿਆ? ਰਾਈਟ ਟੂ ਸਰਵਿਸ ਐਕਟ ਭਾਜੀ, right to service act Scotland ਤੋਂ 2011 ਸੁਖਬੀਰ ਸਿੰਘ ਬਾਦਲ ਲੈ ਕੇ ਆਇਆ। ਮੇਰਾ ਚੈਲੰਜ ਸਾਬਤ ਕਰੋ।
ਚਲੋ ਬਿਲਕੁਲ ਜੀ,
ਦੇਖੋ ਜੀ, ਪਹਿਲੋਂ ਦੇਖੋ, ਗੱਲ ਮੈਂ ਕਰਦਾ ਆਮ ਆਦਮੀ ਦੀ। ਦੇਖੋ, ਆਮ ਆਦਮੀ ਦੀ ਵਰਕਰ ਦੀ ਗੱਲ ਆਈ, ਵੈਰੀ ਗੁੱਡ। ਇਹੋ ਹੀ ਮੈਂ ਕਹਿਣਾ ਚਾਹੁੰਦਾ, ਵਰਕਰ ਦੀ ਕਿਉਂ ਨਹੀਂ ਸੁਣੀ ਗਈ? ਆਹ ਜਿਹੜਾ ਮੇਰਾ ਵੀਰ ਡਿਬੇਟਾਂ ਤੇ ਬੋਲਦਾ ਬਹੁਤ ਜਜ਼ਬਾਤੀ ਹੈ, ਇਹਨੂੰ ਟਿਕਟ ਕਿਉਂ ਨਹੀਂ ਦਿੱਤੀ? ਆਹ ਮੇਰੀ ਭੈਣ ਨੂੰ ਟਿਕਟ ਕਿਉਂ ਨਹੀਂ ਦਿੱਤੀ?
ਇਹ ਉਹਨਾਂ ਦੀ ਪਾਰਟੀ ਦਾ।
ਜਿਨ੍ਹਾਂ ਨੇ ਨਹੀਂ ਨਹੀਂ ਨਹੀਂ, ਜਿਨ੍ਹਾਂ ਨੇ ਦਰੀਆਂ ਝਾੜੀਆਂ ਨੂੰ ਟਿਕਟ ਕਿਉਂ ਨਹੀਂ, ਇੱਕ ਮਿੰਟ, ਟਿਕਟ ਕਿਉਂ ਨਹੀਂ ਦਿੱਤੀ? ਸੁਣੋ, ਇੱਥੇ ਹੀ ਨਹੀਂ, ਇੱਥੇ ਥੋੜੀ ਚਾਰ ਇਲੈਕਸ਼ਨਾਂ ਹੋਈਆਂ, ਉੱਥੇ ਡਿੰਪੀ ਨੂੰ ਲਿਆ ਕੇ ਟਿਕਟ ਦੇ ਦਿੱਤੀ, ਉੱਥੇ ਸਾਡੇ Congress ਚੋਂ ਇਸ਼ਾਨ ਨੂੰ ਟਿਕਟ ਦੇ ਦਿੱਤੀ। ਹੋਰ ਸੁਣੋ, ਰਾਜ ਸਭਾ ਦੇ ਵਿੱਚ ਕਿਹਨੂੰ ਦਿੱਤੀ? ਕਿਸੇ ਰਿਕਸ਼ੇ ਵਾਲੇ ਨੂੰ, ਕਿਸੇ ਖੋਮਚੀ ਵਾਲੇ ਨੂੰ ਥੋੜੀ ਟਿਕਟ ਦਿੱਤੀ ਆ। ਧਨਾਢ ਕਰੋੜਾਪਤੀ ਜਿਨ੍ਹਾਂ ਕੋਲ ਅੱਤ ਪੈਸਾ। ਇਹ ਕੀ ਆ ਜੀ? ਆਮ ਆਦਮੀ। ਹੁਣ ਤੁਸੀਂ ਦੱਸੋ ਵੀ ਆਮ ਆਦਮੀ ਦੀ ਡੈਫੀਨੇਸ਼ਨ ਇਹ ਆ ਵੀ ਕਿਸੇ ਤਕੜੇ ਬੰਦੇ ਨੂੰ ਕਿਸੇ ਦੂਜੇ ਪਾਰਟੀ ਚੋਂ ਲਿਆਏ ਬੰਦੇ ਨੂੰ ਟਿਕਟ ਦਿਓ? ਜੇ ਇਹ ਆਮ ਆਦਮੀ ਪਾਰਟੀ ਦੀ ਡੈਫੀਨੇਸ਼ਨ ਆ, ਇਹ ਬਿਲਕੁਲ ਗਲਤ ਆ। ਇਹ ਖਾਸਮ ਖਾਸ ਆਦਮੀ ਪਾਰਟੀ ਬਣ ਚੁੱਕੀ ਹੈ।
ਸਰ, ਦੇਖੋ, ਮੈਂ ਭਾਜੀ ਦਾ ਬਹੁਤ ਸਤਿਕਾਰ ਕਰਦੀ ਆ। ਇਹਨਾਂ ਨੇ ਜਿਹੜੀ ਗੱਲ ਕਹੀ ਆ, ਅਸਲ 'ਚ 3.5 ਸਾਲ ਤੋਂ ਇਹਨਾਂ ਨੂੰ ਪ੍ਰੋਬਲਮ ਹੀ ਇਹ ਆ ਕਿ ਆਮ ਆਦਮੀ ਦੇ ਬੱਚੇ ਕਿਉਂ ਆ ਰਹੇ ਆ, ਰਿਕਸ਼ੇ ਵਾਲਾ, ਮੋਬਾਈਲ ਵਾਲਾ ਕਿਉਂ ਆ ਰਹੇ ਆ, ਕਿਉਂ ਨਹੀਂ ਇਹ ਵੱਡੇ ਵੱਡੇ ਧਨਾਢ ਕਿਉਂ ਨਹੀਂ ਆ ਰਹੇ ਇਹਨਾਂ ਨੂੰ?
ਚਲੋ ਮੈਂ ਇੱਕ ਵਾਰੀ, ਹਾਂਜੀ ਹਾਂਜੀ ਵੀਰ ਜੀ, ਕੀ ਕੀ ਸਵਾਲ ਹੈ ਤੁਹਾਡਾ?
ਹਾਂਜੀ,
ਬੋਲੋ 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 ਤੁਸੀਂ ਆਪਣਾ।
ਅੱਜ ਹੁਣ ਇੱਥੇ ਸ਼੍ਰੋਮਣੀ akali dal ਬਾਦਲ ਦੇ ਵੀ ਜਿਹੜੇ ਨੁਮਾਇੰਦੇ ਆਏ ਆ, ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਕੈਂਡੀਡੇਟ ਆ ਉਹ ਧਰਮੀ ਫੌਜੀ ਦਾ। ਉਹ ਜਿਹੜੇ ਇਹਨਾਂ ਨੇ ਕਿਹਾ ਕਿ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ, ਅਸੀਂ ਧੰਨਵਾਦ ਕਰਦੇ ਆ, ਪਰ ਜਿਹੜੀ ਗੱਲ ਕਹਿੰਦੇ ਆ ਵੀ ਅਸੀਂ ਧਰਮੀ ਫੌਜੀ ਨੂੰ ਦੇ ਜਿਹੜੇ ਪਰਿਵਾਰ ਨੂੰ ਜੇ ਅਸੀਂ ਟਿਕਟ ਦਿੱਤੀ ਆ, ਇਹ ਧਰਮੀ ਫੌਜੀ ਇਹਨਾਂ ਨੂੰ ਅੱਜ ਲੱਭੇ ਆ।
ਮੈਂ ਹੁਣ ਜਵਾਬ ਲੈ ਲਾਂ। ਮੈਂ ਪਹਿਲਾਂ akali dal ਕੋ, akali dal ਉਹਨਾਂ ਦਾ ਕਹਿਣਾ ਕਿ ਧਰਮੀ ਫੌਜੀ ਸਿਰਫ ਇੱਕ ਟੈਗ ਲਗਾ ਕੇ ਉਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ।
ਵੇਖੋ, ਮੈਂ ਪਹਿਲਾਂ ਵੀ ਆਖਿਆ ਵੀ ਅਸੀਂ ਸਤਿਕਾਰ ਕਰਦੇ ਹਾਂ। ਜਿਹੜਾ ਆਖਿਆ ਨਾ ਵੀ ਧਰਮੀ ਫੌਜੀ ਦਾ ਟੈਗ ਲਾਇਆ ਜਾ ਰਿਹਾ, ਧਰਮੀ ਫੌਜੀ ਪਰਿਵਾਰ ਦੀ ਜਿਹੜੀ ਕੁਰਬਾਨੀ ਨਾ ਅੰਮ੍ਰਿਤਪਾਲ ਨਾਲੋਂ 100 ਗੁਣਾ ਵੱਡੀ ਹੈ। ਜਦੋਂ ਦਾ ਤੁਹਾਡੀ ਮਦਦ ਕਰਦਾ ਰਿਹਾ, ਅੰਮ੍ਰਿਤਪਾਲ ਦੀ ਵੀ ਜਦੋਂ ਮਦਦ ਕਰਦਾ ਰਿਹਾ 2022 24 ਦੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ, ਉਦੋਂ ਪਰਿਵਾਰ ਚੰਗਾ ਸੀ। ਅੱਜ ਜਦੋਂ ਤੁਹਾਡੀ ਮਦਦ ਕਰਨੋਂ ਹਟ ਗਿਆ, ਅੱਜ ਆਪ ਮੈਦਾਨ ਦੇ ਵਿੱਚ ਆ ਗਿਆ, ਜੋ ਮਾੜਾ ਹੋ ਗਿਆ।
ਚਲੋ ਜਵਾਬ ਲੈ ਲੈਣੇ, ਜਵਾਬ ਲੈ ਲੈਣੇ।
ਆਮ ਜਨਮਾਨਸ ਦਾ ਇਹ ਹੈ ਕਿ ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ, ਅਸੀਂ ਸਾਰਿਆਂ ਨੂੰ ਦੇਖ ਲਿਆ ਔਰ ਪੰਜਾਬ ਦੇ ਵਿੱਚ ਯੋਗੀ ਤੋਂ ਵੀ ਉੱਪਰ ਆਏਗਾ। ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ, ਚਾਹੇ ਉਹ ਨਸ਼ਾ ਹੈ, ਚਾਹੇ ਉਹ ਜਿਹੜਾ ਗੈਂਗਸਟਰਵਾਦ ਹੈ, ਚਾਹੇ ਬਾਕੀ ਹੈ, ਪਰਿਵਾਰਵਾਦ ਦੀ ਗੱਲ ਉਹਨਾਂ ਦੇ ਵਿੱਚ ਚੱਲਦੀ ਹੈ। ਔਰ ਤੁਹਾਨੂੰ ਸਭ ਕੁਝ ਦਿੱਤਾ, ਤੁਸੀਂ ਖਾ ਗਏ ਹੋ।
ਮੈਂ ਜਵਾਬ ਤੁਸੀਂ ਇੱਕ ਜਣਾ ਬੋਲੋ।
ਨਹੀਂ ਹੋਣ ਦਿੰਦੇ ਪਏ ਪੰਜਾਬ ਦੇ ਵਿੱਚ।
ਸਕੀਮ, ਜਿਹੜੀ ਸਕੀਮ ਉਹ ਤੋਂ ਭੇਜਦੇ ਇੱਥੇ ਲਾਗੂ ਨਹੀਂ ਹੁੰਦੀ।
ਸਕੀਮਾਂ ਸੈਂਟਰ ਵੱਲੋਂ ਆ ਰਹੀਆਂ ਉਹਦੇ ਤੇ ਆਪਦੀਆਂ ਫੋਟੋਆਂ।
ਆਯੁਸ਼ਮਾਨ ਲਾਗੂ ਨਹੀਂ ਹੋਈ, ਕੋਈ ਹੋਰ ਸਕੀਮ ਲਾਗੂ ਨਹੀਂ ਹੋਈ।
ਆਂਦੇ
ਦੇਖੋ, ਸਭ ਤੋਂ ਪਹਿਲਾਂ ਆਪਾਂ ਹਰ ਬੰਦਾ, ਹਰ ਪਾਰਟੀ ਪੰਥਕ ਮੁੱਦੇ ਤੇ ਗੱਲ ਕਰਨ ਡਈ ਆ ਜੀ, ਪੰਥਕ ਉਮੀਦਵਾਰ ਚਾਹੀਦਾ।
ਅਜੀਤ ਸਿੰਘ ਪੂਲੇ ਨੂੰ ਇਸ ਕੁਝ ਬੰਦਿਆਂ ਨੇ ਮਾਰਿਆ, ਕੌਮ ਦੇ ਹੀਰੇ ਆਓ, ਇਹਨਾਂ ਨੂੰ ਪੁੱਛੋ ਵੀ ਉਹ ਜਿਹੜੇ ਬੰਦਿਆਂ ਨੇ ਮਾਰਿਆ ਉਹ ਕਿਹੜੇ ਹਾਲਾਤ 'ਚ ਰਹਿ ਰਹੇ ਆ, ਉਹ ਕਿੱਥੇ ਆ, ਉਹਨਾਂ ਨੂੰ ਕਦੀ ਕਿਸੇ ਨੇ ਪੁੱਛਿਆ ਜਾ ਕੇ? ਉਹਨਾਂ ਦੀ ਕੁਰਬਾਨੀ ਇਹਨਾਂ ਨਾਲੋਂ ਤਗੜੀ ਆ ਇਹਦੇ ਨਾਲੋਂ ਵੀ। ਅਜੀਤ ਸਿੰਘ ਪੂਲੇ ਨੇ ਕੀ ਕੁਛ ਕੀਤਾ ਸੀ, ਆਪਾਂ ਉਹਨੂੰ ਟਿਕਟ ਦੇ ਦਿੰਦੇ।
ਚਲੋ ਅਸੀਂ ਪਹਿਲਾਂ ਵਰਕਰ।
ਹਾਲੇ ਅੰਮ੍ਰਿਤਪਾਲ ਨੇ ਤਾਂ ਕੁਝ ਕੀਤਾ ਹੀ ਨਹੀਂ।
ਹਾਂਜੀ,
ਮੈਨੂੰ ਇਹ ਪਾਰਟੀਆਂ ਦੱਸਣ, ਮੈਨੂੰ ਇਹ ਪਾਰਟੀਆਂ ਦੱਸਣ। ਆ bjp ਵਾਲੇ ਹੁਣ ਭੁੜਕ ਪਏ।
ਮੈਂ ਤੁਹਾਡੇ ਕੋਲ ਆ ਰਿਹਾ,
ਇਹਨਾਂ ਨੇ ਸਿਰਫ ਤੇ ਸਿਰਫ ਹਿੰਦੂ ਏਜੰਡੇ ਦੀ ਗੱਲ ਕੀਤੀ। ਇਹਨਾਂ ਨੇ ਸਿਰਫ ਹਿੰਦੂ ਏਜੰਡੇ ਦੀ ਗੱਲ ਕੀਤੀ। ਜਿਹੜੇ ਘੱਟ ਘੱਟ ਪਾਰਟੀਆਂ, ਘੱਟ ਫਿਰਕੇ ਵਾਲੇ ਆ, ਉਹਨਾਂ ਨੂੰ ਨੇ ਅਣਗੌਲਿਆਂ ਕੀਤਾ, ਪੰਜਾਬ ਨੂੰ ਵੀ ਅਣਗੌਲਿਆਂ ਕੀਤਾ। ਈਵਨ ਕਿ ਸ਼ਰਮਾ ਜੀ, ਤੁਸੀਂ ਸਾਰੇ ਹੜ੍ਹ ਪੀੜਤ ਇਲਾਕੇ ਜਾ ਕੇ ਵੇਖੇ ਜੇ, ਪ੍ਰਧਾਨ ਮੰਤਰੀ ਆ ਕੇ ਸਿਰਫ 1600 ਕਰੋੜ ਦੇ ਕੇ ਚਲੇ ਗਏ ਆ। ਸਾਰੀ ਪਾਰਟੀਆਂ ਨੇ ਉੱਥੇ ਮਦਦ ਕੀਤੀ ਆ। ਈਵਨ ਕਿ ਕਿਹੜਾ ਬੰਦਾ akali dal ਤੋਂ ਲੈ ਕੇ, ਆਮ ਆਦਮੀ ਤੋਂ ਲੈ ਕੇ ਆ ਵਾਰਸ ਪੰਜਾਬ ਦੇ, ਕੀ ਹਿੰਦੂ, ਮੁਸਲਮ, ਸਿੱਖ ਹੈ, ਸਾਰਿਆਂ ਨੇ ਮਦਦ ਕੀਤੀ।
ਮੈਂ bjp ਕੋਲ ਜਵਾਬ
ਕਰਤਾਰਪੁਰ ਕੋਰੀਡੋਰ ਬਣਾਉਣ ਵਾਲੇ ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ,
ਖਾਣਾ ਨਹੀਂ ਜਿਹੜਾ ਗੰਢਿਆ।
ਜਿਹੜੇ 413 ਆਪਣੇ ਕਾਲੀ ਸੂਚੀ ਉਹ ਖਤਮ ਕੀਤੀ, ਜਿਹੜੇ ਵਿਚਾਰੇ ਦੰਗਾ ਪੀੜਤ ਸੀਗੇ ਉਹਨਾਂ ਨੂੰ ਮਲਮ ਲਾਉਣ ਦਾ ਕੰਮ ਕੀਤਾ।
ਬਿਲਕੁਲ, ਇੱਕ ਵਾਰੀ ਵਾਰਸ ਪੰਜਾਬ ਦੇ। ਹਾਂਜੀ ਹਾਂਜੀ,
ਜੀਤ ਸਿੰਘ ਪੁੱਲੇ ਦੀ ਗੱਲ ਕਰਦੇ ਆ ਇਹ ਵੀ ਜੀਤ ਸਿੰਘ ਪੁੱਲੇ ਦੀ ਕੁਰਬਾਨੀ ਆ, ਅਸੀਂ ਵੀ ਨਮਸਕਾਰ ਕਰਦੇ ਆ ਜਿਨ੍ਹਾਂ ਨੇ ਅਜੀਤ ਪੁੱਲੇ ਨੂੰ ਮਾਰਿਆ। ਉਹ ਯਾਰ, ਜੇ ਸਾਡਾ ਧਿਆਨ ਨਹੀਂ ਪਿਆ ਤੇ ਤੁਸੀਂ ਟਿਕਟ ਦੇ ਦਿੰਦੇ।
ਬਿਲਕੁਲ। ਇੱਕ ਵਾਰੀ akali dal, ਤੁਹਾਡੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਤੁਹਾਡੀ ਪਾਰਟੀ ਦੇ ਵਿੱਚ ਲੰਮਾ ਸਮਾਂ ਰਹੇ, ਹਾਲਾਂਕਿ ਤੁਸੀਂ ਖੁਦ ਹੀ ਗੈਂਗਸਟਰਵਾਦ ਜਾਂ ਉਹਦਾ ਜ਼ਿਕਰ ਕਰਤਾ, ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਉਮੀਦਵਾਰ ਔਰ ਜਿਹੜਾ ਤੁਹਾਡੀ ਪਾਰਟੀ ਛੱਡ ਕੇ ਗਿਆ ਉਹਨਾਂ 'ਚ ਫਰਕ ਕੀ ਹੈ?
ਵੇਖੋ, harmeet singh sandhu ਨੂੰ ਪਾਰਟੀ ਨੇ ਹਮੇਸ਼ਾ ਮਾਣ ਤਾਣ ਦਿੱਤਾ ਸੀ, ਪਰ ਜਦੋਂ ਨਿੱਜੀ ਲਾਲਚਾਂ, ਜਦੋਂ ਗਰਜਾਂ, ਆਮ ਆਦਮੀ ਪਾਰਟੀ ਦੇ ਜਿਹੜੇ ਝੂਠੇ ਲਾਰੇ ਸੀ, ਉਹਨਾਂ ਦੇ ਵਿੱਚ ਮੈਨੂੰ ਤਾਂ ਹੈਰਾਨਗੀ ਵੀ harmeet singh sandhu ਵਰਗੇ ਜਿਹੜੇ ਲੀਡਰ ਉਹ ਵੀ ਉਸੇ ਵਹਿਣ 'ਚ ਹੀ ਵਹਿ ਗਏ।
ਕਾਕਾ ਸਮਾਂ ਵਾਈਂਡ ਅਪ
ਥਾਣਿਆਂ ਦੇ ਅਟੈਕ ਕਰਨ ਵਾਲੇ ਅੱਜ ਲਾਅ ਐਂਡ ਆਰਡਰ ਦੀ ਗੱਲ ਕਰਦੇ, ਥਾਣਿਆਂ ਤੇ ਅਟੈਕ ਕਰਨ ਵਾਲੇ ਗੁਰੂ ਸਾਹਿਬ ਨੂੰ ਅੱਗੇ ਲਾ ਕੇ।
ਵਾਈਂਡ ਅਪ ਕਰਨਾ ਹੁਣ ਸਮਾਂ ਬਹੁਤ।
ਜੇ akali dal ਕਰਦੇ ਆ ਵੀ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪਹਿਲਾਂ ਸਭ ਤੋਂ ਥਰਮਲ ਪਲਾਂਟ ਉਹ ਵੇਚਿਆ ਇਹਨਾਂ ਨੇ ਬਠਿੰਡੇ ਵਾਲਾ। ਉਸ ਤੋਂ ਬਾਅਦ ਜਿਹੜੀ ਆ ਜੇਲ੍ਹ ਵੇਚੀ ਇਹਨਾਂ ਨੇ ਅੰਮ੍ਰਿਤਸਰ ਵਾਲੀ, ਤੇ ਇਹਨਾਂ ਛੱਡਿਆ ਕੀ ਆ ਪਾਰਟੀ ਦੇ ਪੱਲੇ? ਸਭ ਕੁਝ ਵੇਚ ਵੱਟ ਕੇ। ਹੁਣ ਮੈਨੂੰ ਇਹ ਕਹਿੰਦੇ ਆ ਵੀ ਭੁੱਲਰ ਸਾਹਿਬ ਨੂੰ ਦਿਖਿਆ ਨਹੀਂ ਆ। ਭੁੱਲਰ ਸਾਹਿਬ ਪਹਿਲਾਂ ਐਸਐਸਪੀ ਸੰਗਰੂਰ ਚ ਇਹਨਾਂ ਨੇ ਲਾਇਆ ਸੀਗਾ, ਇਹਨਾਂ ਦੇ ਟਾਈਮ ਤੇ ਸਭ ਕੀਤਾ ਰਿਹਾ।
ਤਾਂ ਬਿਲਕੁਲ ਹੁਣ ਤਰਨ ਤਾਰਨ ਦੇ ਵਿੱਚ ਇੰਡਸਟਰੀ ਦਾ ਕੀ ਹਾਲ?
ਯਾਰ ਵੇਖੋ, ਬਹੁਤ ਮੁੱਦੇ ਇੱਧਰ ਉੱਧਰ ਦੀ ਗੱਲਾਂ ਹੋ ਗਈਆਂ, ਲੇਕਿਨ ਇੰਡਸਟਰੀ ਬਾਰੇ ਕੋਈ ਗੱਲ ਨਹੀਂ ਹੋਈ। ਕੀ ਤਰਨਤਾਰਨ ਦੇ ਵਿਧਾਨ ਸਭਾ ਹਲਕੇ 'ਚ ਆਮ ਆਦਮੀ ਪਾਰਟੀ ਨੇ ਕੋਈ ਰੁਜ਼ਗਾਰ ਦਿੱਤਾ ਕਿਸੇ ਨੂੰ?
ਵੇਖੋ, 4 ਸਾਲ ਹੋ ਗਏ ਆ ਸਰਕਾਰ ਬਣੀ ਨੂੰ ਆਮ ਆਦਮੀ ਪਾਰਟੀ ਨੂੰ। ਜਿਹੜੇ 15 ਦਿਨਾਂ 'ਚ ਚੀਜ਼ ਖਤਮ ਕਰਨੀ, 3 ਮਹੀਨਿਆਂ 'ਚ ਨੌਕਰੀਆਂ ਦੇਣੀਆਂ, ਅਸੀਂ ਬਕਾਏ ਦੇਣੇ। ਸਾਨੂੰ 16 ਤੋਂ ਲੱਗ ਕੇ ਸਰਕਾਰਾਂ ਨੂੰ ਕਿਸੇ ਵੀ ਮੁਲਾਜ਼ਮ ਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ, ਜਿਹੜੇ ਕਹਿੰਦੇ ਅਸੀਂ 3 ਮਹੀਨਿਆਂ 'ਚ ਦਾਂਗੇ।
ਤੱਕੜੀ ਨੇ ਇੱਕ ਪਾਸੇ ਨੌਜਵਾਨੀ ਨੂੰ ਤੋਲਿਆ, ਇੱਕ ਪਾਸੇ ਚਿੱਟੇ ਨੂੰ ਤੋਲਿਆ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀਰ ਨੂੰ ਬੇਨਤੀ ਕਰੂੰਗਾ ਕਿ ਮਿੱਤਰਾ, ਇਹਨਾਂ ਨੇ ਫਿਰ ਦੁਬਾਰਾ bjp ਨਾਲ ਹੱਥ ਮਿਲਾ ਲੈਣਾ ਹੀ। ਇਹ bjp ਉਹ ਵਾ ਜਿਨ੍ਹਾਂ ਨੇ ਕਿਸਾਨਾਂ ਨੂੰ ਰੋਲ ਕੇ ਰੱਖਤਾ, ਸਾਡੀ ਕਿਸਾਨੀ ਰੋਲ ਕੇ ਰੱਖਤੀ।
ਚਲੋ ਅਸੀਂ ਜਵਾਬ ਲੈ ਲੈਣੇ, bjp ਵੀ ਨਾਲ akali dal. ਹਾਂਜੀ,
ਵੇਖੋ, ਮੈਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਡਿਬੇਟ ਦੇ ਸ਼ੁਰੂ 'ਚ ਇਹ ਗੱਲ ਆਖੀ ਸੀ ਕਿ ਪੰਜਾਬ ਦੀ ਇਕਨੋਮੀ ਨੂੰ ਉੱਤੇ ਲੈ ਕੇ ਜਾਣ ਵਾਸਤੇ 5 ਪ੍ਰੋਜੈਕਟ ਗਿਣਾ ਦਿਓ। ਇਹਨਾਂ ਦੇ ਕਿਸੇ ਬੁਲਾਰੇ ਨੇ ਨਹੀਂ ਗਿਣਾਏ, ਹੁਣ ਵੀ ਨਹੀਂ ਗਿਣਾਏ ਜਾਣੇ। ਡਿਵੈਲਪਮੈਂਟ, ਇੱਕ ਮਿੰਟ, ਡਿਵੈਲਪਮੈਂਟ ਦੱਸਾਂ ਕੀ ਹੁੰਦੀ ਹੈ? ਉਹ ਜਿਹੜੇ ਸਾਂਝ ਕੇਂਦਰ ਤੇ ਸੇਵਾ ਕੇਂਦਰਾਂ ਦੇ ਵਿੱਚ 10-10 ਰੁਪਈਆਂ 'ਚ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, PCC, ਅਸਲੇ ਦੇ ਲਾਇਸੈਂਸ ਰਿਨਿਊ ਨਹੀਂ ਹੁੰਦੇ ਸੀ, ਇਹ ਡਿਵੈਲਪਮੈਂਟ ਹੈ। ਆਹ ਬੋਰਡ ਲਾ ਕੇ ਆਪਦਾ।
ਆਖਰੀ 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 ਕਮੈਂਟ, ਆਖਰੀ ਕਮੈਂਟ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਸ਼੍ਰੋਮਣੀ akali dal ਦੀ ਇਹ ਦੇਣ ਆ ਵੀ ਗੋਇੰਦਵਾਲ ਸਾਹਿਬ ਦਾ 6000 ਏਕੜ ਚ ਫੋਕਲ ਪੁਆਇੰਟ ਆ, ਜਿਸ ਦੀਆਂ ਨੀਹਾਂ ਤੱਕ ਬ੍ਰਹਮਪੁਰਾ ਸਾਹਿਬ ਨੇ ਆਪ ਪਟਾ ਕੇ ਵੇਚਤੀ ਆ। ਹਰਿਅੰਤ ਫੈਕਟਰੀ ਸੀ ਉੱਥੇ ਜਿਹੜੀ ਕਿ ਡਸਟ ਫ੍ਰੀ ਸੀ, ਉਹਦੇ ਵਿੱਚ ਮਿੱਟੀ ਵੀ ਨਹੀਂ ਜਾਂਦੀ। ਉਹਦੀਆਂ ਤੁਸੀਂ ਅੱਜ ਨੀਹਾਂ ਵੀ ਵਿਖਾ ਦਿਓ ਮੈਨੂੰ, ਇਹਨਾਂ ਨੀਹਾਂ ਵੀ।
ਚਲੋ ਬਿਲਕੁਲ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਤਾਂ ਹੁਣ ਇਸ ਡਿਬੇਟ ਨੂੰ ਅਸੀਂ ਵਾਈਂਡ ਅਪ ਕਰਦੇ ਹਾਂ, ਕਿਉਂਕਿ ਤੁਸੀਂ ਦੇਖਿਆ ਕਿ ਬਹੁਤ ਜ਼ਿਆਦਾ ਮੁੱਦੇ ਨੇ, ਬਹੁਤ ਸਾਰੇ ਇਲਜ਼ਾਮ ਤਰਾਸ਼ੀਆਂ ਇੱਕ ਦੂਜੇ ਉੱਤੇ ਲਾਈ ਜਾ ਰਹੀਆਂ ਨੇ, ਪਰ ਤਰਨਤਾਰਨ ਦੀ ਜਨਤਾ ਨੇ ਤੈਅ ਕਰਨਾ ਕਿ ਆਖਿਰਕਾਰ ਕਿਸ ਦੇ ਸਿਰ ਦੇ ਉੱਤੇ ਜਿਹੜਾ ਜਿੱਤ ਦਾ ਤਾਜ ਹੈ ਉਹ ਰੱਖਣਾ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News 18 ਤਰਨ।